ਸ਼ੇਰ ਗੁਰੂ ਰਬਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਹਾੜੇ ਮੌਕੇ ਸ਼ਹਿਰ ਵਿੱਚ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਕੈਬਨਰਟ ਮੰਤਰੀ ਲਾਲ ਚੰਦ ਕਟੜਪਚੱਕ ਨੇ ਸ਼ਿਰਕਤ ਕੀਤੀ ਹੈ ਅਤੇ ਸਰਬਤੇ ਭਲੇ ਦੀ ਅਰਦਾਸ ਕੀਤੀ। ਇਹ ਨਗਰ ਕੀਰਤਨ ਡੇਰਾ ਸ਼੍ਰੀ ਜਗਤਗਿਰੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਕੋ ਵਕਾ ਪੁਜਾਰਾ ਵਿੱਚ ਹੁੰਦਾ ਹੋਇਆ ਐਸਟੀ ਸਕੂਲ ਦੀ ਗਰਾਊਂਡ ਵਿਖੇ ਖਤਮ ਹੋਇਆ ਹੈ। ਇਸ ਮੌਕੇ ਤੇ ਸੰਗਤਾਂ ਵੱਲੋਂ ਇਸ ਨਗਰ ਕੀਰਤਨ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਸਭ ਤੋਂ ਪਹਿਲਾਂ ਤਾਂ ਸਭੂ ਸੰਗਤਾਂ ਨੂੰ ਸ੍ਰੀ ਗੁਰੂ ਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਵੈਸੇ ਦਾ 12 ਪਰਬੀ ਨੂੰ ਦਾ ਜਨਮ ਦਿਨ ਸਾਰੀ ਦੁਨੀਆ ਤੋਂ ਮਨਾਇਆ ਜਾ ਰਿਹਾ ਹੈ ਦੇਸ਼ ਵਿਦੇਸ਼ ਦੇ ਅੰਦਰ ਤੇ ਖਾਸ ਤੌਰ ਤੇ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਚੱਕੀ ਪਠਾਨਕੋਟ ਵਿਕੇ ਹਰ ਸਾਲ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਬਹੁਤ ਹੀ ਅਲੋਕਿਕ ਤੇ ਵੱਡੀ ਜਿਹੜੀ ਉਹ ਸੋਹ ਯਾਤਰਾ ਕੀਤੀ ਜਾਂਦੀ ਹੈ ਸੋ ਅੱਜ ਸਵਾਮੀ ਗੁਰਦੀਪਗਿਰੀ ਮਹਾਰਾਜ ਜੀ ਦੀ ਗਵਾਈ ਦੇ ਵਿੱਚ ਅ ਮਤਲਬ ਗੁਰਦਾਸਪੁਰ ਪੰਜਾਬ ਜੇ ਹਨ ਕੇ ਹਿਮਾਚਲ ਤੋਂ ਵੱਡੀ ਗਿਣਤੀ ਦੇ ਅੰਦਰ ਲੱਖਾਂ ਦੀ ਗਿਣਤੀ ਚ ਸ੍ਰੀ ਗੁਰਦਾਸ ਮਹਾਰਾਜ ਜੀ ਦੇ ਨਿਯਾਈ ਉਹਨਾਂ ਦੇ ਪ੍ਰਸ਼ਾਸਕ ਇਹਨਾਂ ਨੂੰ ਚਾਹਨ ਵਾਲੇ ਜਿਹੜੇ ਲੋਕ ਨੇ ਉੱਥੇ ਅੱਜ ਸੋਹਾ ਯਾਤਰਾ ਚ ਆਏ ਸੋ ਇਹ ਸੋਹਾ ਯਾਤਰਾ ਹਰ ਸਾਲ ਮੈਂ ਕਹਿ ਸਕਦਾ ਕਿ ਪਠਾਨਕੋਟ ਦੇ ਅੰਦਰ ਵੱਡੀਆਂ ਸੋਹਾ ਯਾਤਰਾ ਚ ਇੱਕ ਹੈਗੀ ਆ ਸੋ ਸਿਰ ਗੁਰੂ ਬਾਸ ਮਹਾਰਾਜੀ ਦਾ ਸਾਰਾ ਜੀਵਨ ਜਿੱਥੇ ਮਾਨਵਤਾ ਦੀ ਸੇਵਾ ਲਈ ਉਹ ਪੜਾਉਣਾ ਲਾਇਆ ਜਿੱਥੇ ਇਨਸਾਨੀਅਤ ਦਾ ਪਾਠ ਉਹਨੇ ਪੜਾਇਆ ਇਹਦੇ ਨਾਲ ਨਾਲ ਉਹਨਾਂ ਨੇ ਇੱਕ ਚੰਗੇ ਸਮਾਜ ਦੀ ਸਿਰਜਣਾ ਲਈ ਵੀ ਆਪਣਾ ਪੈਗਾਮ ਦਿੱਤਾ ਬਾਣੀ ਦੇ ਅੰਦਰ ਆਸਾ ਚੋਂ ਰਾਜ ਭਜ ਅਹੀਂ ਮਿਲੇ ਸਭਨ ਕੋ ਅੰਨ ਸੋਣ ਬੜੇ ਸਭ ਬਸੇ ਰਹੇ ਦਾਸ ਰੇ ਪ੍ਰਸਾਨ ਜੋ ਇਹ ਸੰਕਲਪ ਜਿਹੜਾ ਉਹਨਾਂ ਦਾ ਵੀ ਹਰੇਕ ਇਨਸਾਨ ਉਹਦੀ ਜਿਹੜੀ ਆ ਉਹ ਜੀਵਨ ਦੀਆਂ ਲੋੜਾਂ ਉਦੇ ਜੀਵਨ ਦੇ ਸਾਰੇ ਸਰੋਕਾਰ ਜਿਹੜੇ ਆ ਐਸਾ ਸਿਸਟਮ ਹੋਵੇ ਜਿਹੜਾ ਪੂਰੇ ਹੋ ਨਾ ਸੋ ਮੈਂ ਸਮਝਦਾ ਵੀ ਅ ਸ੍ਰੀ ਗੁਰੂ ਦਾਸ ਮਹਾਰਾਜ ਜੀ ਦੇ ਵਿਚਾਰਾ ਤੋਂ ਪ੍ਰੇਰਨਾ ਲੈ ਕੇ ਉਸ ਸੰਦਰਭ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਦਾ ਪਲ-ਪਲ ਲਈਏ ਤਾਂ ਜੋ ਐਸਾ ਜਗ ਦੇ ਅੰਦਰ ਜਾਤ ਪਾਤ ਹੋ ਰਹਿਤ ਧਾਰਮਿਕ ਬਖਰੇਂਿਆਂ ਤੋਂ ਰਾਹਤ ਸਮੁੱਚੀ ਮਾਨਵਤਾ ਇੱਕ ਮਨੁੱਖ ਦੇ ਵਿੱਚ ਜਿਹੜੀ ਆ ਉਹ ਵਿਸ਼ਵਾਸ ਰੱਖੇ ਮਾਨਵਤਾ 'ਚ ਵਿਸ਼ਵਾਸ ਰੱਖੇ ਤੇ ਸਾਡਾ ਦੇਸ਼ ਸਾਡਾ ਪੰਜਾਬ ਔਰ ਤਰੱਕੀ ਕਰੇ ਸੋ ਮੈਂ ਬਾਦ ਜੋ ਮੁੱਖ ਮੰਤਰੀ ਸਰਦਾਰ ਭਗਵਾਨ ਸਮਾਜ ਦੀ ਤਰਫੋਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਸਮੂਹ ਸੰਪਰਵ ਇਸ ਸ਼ੋਭਨ ਦੇਤੇ ਆਪਣੇ ਵੱਲੋਂ ਇਹਦੀ ਕਰਾਇਆ ਤੋਂ ਮੁਬਾਰਕਾ ਪੇੜ ਕਰਦਾ ਕਿ ਜਿਹੜੇ ਹਜ਼ਾਰਾਂ ਲੱਖਾਂ ਲੋਕ ਜੀਵ ਹੋ ਜਾਣਾ ਚਾਹੇ ਆ ਉਹਨਾਂ ਦਾ ਵੀ ਇਤਿਹਾਸ ਦੇ ਜੀਆ ਨੂੰ ਔਰ ਉਹਨਾਂ ਦਾ ਉਹਨਾਂ ਦੇ ਪਰਿਵਾਰਕ ਕਾਮਯਾਬੀਆਂ ਰਹੇ ਉਹਨਾਂ ਦਾ ਜੀਵਨ ਸੁਖਾਲਾ ਹੋਵੇ ਇਹਦੀ ਮੈਂ ਦੁਆਵਾ ਤੇ ਕਾਮਨਾ ਕਰਦਾ ਸਭ ਨੂੰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਆ ਬਹੁਤ ਬਹੁਤ ਮੁਬਾਰਕ। ਸਮੂਹ ਇਸੇ ਭਰ ਦੇ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਪ੍ਰਕਾਸ਼ ਉਸ ਜਿਹੜਾ ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਮੂਹ ਇਸ ਵਾਸੀਆਂ ਨੂੰ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਗੁਰੂ ਜੀ ਦੇ ਜਨਮ ਦਿਨ ਦੇ ਉੱਤੇ। ਸਤ ਗੁਰੂ ਰਵਿਦਾਸ ਮਹਾਰਾਜ ਐਸੇ ਨੇ ਜੈਸੇ ਅਸਮਾਨ ਦੇ ਵਿੱਚ ਧਰੁਗਤਾੜਾ ਜਿਹੜਾ ਉਹ ਚਮਕ ਰਿਹਾ ਆ। ਉਹਨਾਂ ਦਾ ਸੂਰਜ ਹਮੇਸ਼ਾ ਚਮਕਦਾ ਰਹੇ ਔਰ ਉਹਨਾਂ ਨੇ ਜਿਹੜੀ ਮਾਨਵਤਾ ਦੀ ਸੇਵਾ ਦਾ ਸਾਰੀ ਸੰਗਤ ਰੂਹ ਸੰਦੇਸ਼ਾ ਦਿੱਤਾ ਹੈ ਵੀ ਸਾਨੂੰ ਆਪੇ ਆਪ ਇੱਕ ਦੂਜੇ ਨਾਲ ਮਿਲ ਵਰਤਣਾ ਰਹਿਣਾ ਚਾਹੀਦਾ ਜਿੱਦਾਂ ਮਧੂ ਮੱਖੀਆਂ ਰਹਿੰਦੀਆਂ ਉਸ ਤਰ੍ਹਾਂ ਸਾਨੂੰ ਇੱਕ ਦੂਜੇ ਨਾਲ ਰਹਿਣਾ ਚਾਹੀਦਾ ਪ੍ਰੇਮ ਭਾਵਨਾ ਨਾਲ ਰਹਿਣਾ ਚਾਹੀਦਾ ਔਰ ਸਤਗੁਰੂ ਵੀ ਦਾਸ ਮਹਾਰਾਜ ਜੀ ਦੀ ਜਿਹੜੀ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਹੈ ਇਹ ਡੇਰੇ ਤੋਂ ਸ਼ੁਰੂ ਹੋ ਕੇ ਬੁਜਾਰਾਂ ਵਿੱਚੋਂ ਨਿਕਲਦੀ ਹੋਈ ਐਸ.ਡੀ. ਗਰਾਊਂਡ ਦੇ ਵਿੱਚ ਜਾਏਗੀ ਬੜੀ ਧੂਮ ਧਾਮ ਨਾਲ ਸਾਡੇ ਜਿਹੜੀ ਇਹ ਯਾਤਰਾ ਜਾਏਗੀ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿਨਾਂ ਤੇ ਨਾਲ ਰਿਕਵੈਸਟ ਕਰਾਂਗਾ ਕਿ ਇਹ ਜਿਹੜੀ ਯਾਤਰਾ ਦੇ ਵਿੱਚ ਬਿਲਕੁਲ ਡਿਸਪਲਿਨ ਨਾਲ ਚੱਲਣਾ ਔਰ ਮਾਰਾਇਦਾ ਜਿਹੜਾ ਸੁਪਨਾ ਸੀਗਾ ਕਿ ਦੇਗੋਂਪੁਰਾ ਸਹਿਰ ਬਸਾਣਾ ਉਹਦਾ ਮਤਲਬ ਇਹੀ ਹੈ ਕਿ ਕਿਸੇ ਨੂੰ ਕੋਈ ਗਮ ਨਾ ਹੋਵੇ ਤੇ ਜਾਤ ਪਾਤ ਨਾ ਹੋਵੇ ਸਾਰੇ ਇੱਕੋ ਜਿਹੇ ਬਰਾਬਰ ਰਹਿਣ ਪ੍ਰੇ ਭਾਵਨਾ ਨਾਲ ਰਹਿਣ ਇਹੋ ਹੋਣਾ ਸੱਚੀ ਸ਼ਰਧਾਂਜਲੀ ਹੋਏਗੀ ਮੈਂ ਇੱਕ ਵਾਰ ਫਿਰ ਸਮੂਹ ਸਾਧ ਸੰਗਤ ਨੂੰ ਗੁਰੂ ਜੀ ਦੇ ਪ੍ਰਕਾਸ਼ ਹੋਸ ਜੀਆ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਨਾਲ ਇੱਕ ਵਾਰ ਇਹ ਰਿਕਵੈਸਟ ਕਰਦਾ ਕਿ 12 ਫਰਵਰੀ ਨੂੰ ਅੱਜ ਦੇ ਡੇਰੇ ਦੇ ਵਿੱਚ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਰਾ ਲਗਾਇਆ ਜਾਏਗਾ ਮੇਰੀ ਟੀਮ ਵੱਲੋਂ ਉਹਦੇ ਨਾਲ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਏਗਾ ਬਾਅਦ ਚੜ ਕੇ ਵੀ ਹਿੱਸਾ ਲਵੋ ਬਾਅਦ ਚੜ ਕੇ ਬਲੱਡ ਡੀਨ ਕਰੋ ਤਾਂ ਜੋ ਗਰੀਬਾਂ ਦੀ ਸੇਵਾ ਹੋ ਸਕੇ ਜ਼ਰੂਰਤਮੰਦ ਦੀ ਸੇਵਾ ਹੋ ਸਕੇ ਸਾਰਿਆਂ ਨੂੰ ਇੱਕ ਵਾਰੀ ਬਹੁਤ ਬਹੁਤ ਵਧਾਈ ਗੁਰੂ ਜੀ ਦੇ ਜਨਮ ਦਿਨ ਦੀ ਜੈ ਗੁਰਦੇਵ ਜੈ ਗੁਰੂ ਰਵਿਦਾਸ ਜੀ ਜੈ ਗੁਰੂ ਰਵਿਦਾਸ ਜੀ ਜਿੱਦਾਂ ਕਿ 12 ਫਰਵਰੀ ਨੂੰ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਪ੍ਰਕਾਸ਼ ਪੁਰਬ ਜਿਹੜਾ ਹੀ ਬੜੀ ਤੁਮਦਾ ਦਾ ਮਨਾਇਆ ਜਾ ਰਿਹਾ ਹੈ ਕੁਸ਼ੀ ਦੇ ਉਪਲਖ ਵਿੱਚ ਅੱਜ ਡੇਰਾ ਫਾਮੀ ਜਗਤ ਗੀ ਆਸ਼ਮ ਪਠਾਨਕੋਟ ਤੋਂ ਇੱਕ ਉਸਾਰ ਨਗਰ ਕੀਰਤਨ ਜਿਹੜਾ ਹੈ ਕੱਢਿਆ ਜਾ ਰਿਹਾ ਜੋ ਨਗਰ ਕੀਰਤਨ ਡੇਰਾ ਚੱਕੀਪੋਟ ਤੋਂ ਸ਼ੁਰੂ ਹੋਵੇ ਐਸਸੀ ਗਰਾਉਂਡ ਦੇ ਵਿੱਚ ਜਾ ਕੇ ਸੰਪੰਨ ਹੋਏਗਾ ਤੇ ਆਹੋ ਸਾਰੀਆਂ ਸੰਗਤਾਂ ਨੂੰ ਇਹ ਪੇਗੀ ਦਿੱਤੀ ਜਾਂਦੀ ਹੈ ਕਿ ਜਿੱਦਾਂ ਜਿੱਦਾਂ ਜੋ-ਜੋ ਡਿਸਪੀਨ ਦੇ ਵਿੱਚ ਸਾਰੇ ਡਿਸਪੀਨ ਦੇ ਵਿੱਚ ਚੱਲਣਾ ਤੇ ਆਹੋ ਸੰਗਤਾਂ ਨੂੰ ਸਾਧਿਆ ਨੂੰ ਜਿਹੜਾ ਰਵਿਦਾਸ ਸਾਧ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਬਧਾਈਆਂ ਜੈ ਗੁਰਦੇਵ ਜੈ ਗੁਰਦਾਸ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ